ਪੰਜਾਬ ਦੇ ਆਪ ਪ੍ਰਧਾਨ ਭਗਵੰਤ ਮਾਨ ਅਤੇ ਪੰਜਾਬ ਏਕਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਇਹ ਦੋਵੇਂ ਇੱਕ ਦੂਜੇ ਦੀ ਅੱਖ 'ਚ ਰੋੜ੍ਹ ਵਾਂਗ ਰੜਕਦੇ ਨੇ ਤੇ ਇਹ ਦੋਵੇਂ ਇੱਕ ਦੂਜੇ ਨੂੰ ਤੰਜ ਕੱਸਦੇ ਹੀ ਰਹਿੰਦੇ ਨੇ ਤੇ ਲਾਹਨਤਾਂ ਪਾਉਣ ਦਾ ਕੋਈ ਮੌਕਾ ਨਹੀਂ ਛੱਡਦੇ। ਸੁਖਪਾਲ ਸਿੰਘ ਖਹਿਰਾ ਬਠਿੰਡਾ ਤੋਂ ਲੋਕ ਸਭਾ ਚੋਣ ਲੜਨ ਜਾ ਰਹੇ ਨੇ, ਜਿਸ ਦੇ ਚੱਲਦੇ ਪਹਿਲਾਂ ਆਪ ਦੀ ਤਲਵੰਡੀ ਸਾਬੋ ਦੀ ਐਮਐਲਏ ਬਲਜਿੰਦਰ ਕੌਰ ਨੇ ਸਵਾਲ ਚੁੱਕਿਆ ਸੀ ਕਿ ਖਹਿਰਾ ਬਠਿੰਡਾ ਤੋਂ ਚੋਣ ਹਰਸਿਮਰਤ ਕੌਰ ਬਾਦਲ ਨੂੰ ਫਾਇਦਾ ਦੇਣ ਲਈ ਲੜ ਰਹੇ ਨੇ ਤੇ ਇਸੇ ਸੁਰ 'ਚ ਬੋਲਦੇ ਹੋਏ ਭਗਵੰਤ ਮਾਨ ਨੇ ਵੀ ਖਹਿਰਾ ਤੇ ਸਵਾਲ ਚੁੱਕੇ ਸੀ। ਇਸ ਬਾਬਤ ਮੀਡੀਆ ਨੇ ਖਹਿਰਾ ਨੂੰ ਸਵਾਲ ਕੀਤਾ ਤਾਂ ਖਹਿਰਾ ਨੇ ਤਿਲਮਿਲਾ ਕੇ ਕਿਹਾ ਕਿ ਸ਼ਰਾਰਤੀ ਅਨਸਰ ਅਤੇ ਭਗਵੰਤ ਮਾਨ ਜੋ ਮਸਕਰਾ ਹੈ, ਇਹ ਉਸ ਦਾ ਇਲਜ਼ਾਮ ਹੈ।
ਇਹ ਸ਼ਰਾਰਤੀ ਅਨਸਰ ਨੇ, ਜਿੱਦਾਂ ਉਹ ਭਗਵੰਤ ਮਾਨ ਜਿਹੜਾ ਮਸਕਰਾ ਹੈ, ਇਹ ਉਹਦਾ ਇਲਜ਼ਾਮ ਹੈ।
ਇਸ ਮੌਕੇ ਖਹਿਰਾ ਨੇ ਮਾਨ ਤੋਂ ਸਵਾਲ ਕੀਤਾ ਕਿ ਭਗਵੰਤ ਮਾਨ ਦੱਸੇ ਮੈਨੂੰ, ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਜਲਾਲਾਬਾਦ ਤੋਂ ਸੁਖਬੀਰ ਬਾਦਲ ਦੇ ਖਿਲਾਫ ਚੋਣ ਲੜੀ ਸੀ ਤਾਂ ਕੀ ਉਦੋਂ ਉਹ ਸੁਖਬੀਰ ਬਾਦਲ ਦੀ ਮਦਦ ਕਰਨ ਲਈ ਉੱਥੇ ਪਹੁੰਚੇ ਸਨ? ਖਹਿਰਾ ਨੇ ਕਿਹਾ ਕਿ ਮੈਂ ਉੱਥੇ ਬਾਦਲ ਪਰਿਵਾਰ ਨੂੰ ਚੁਣੌਤੀ ਦੇਣ ਜਾ ਰਿਹਾ ਹਾਂ, ਕਿਸੇ ਦੀ ਮਦਦ ਕਰਨ ਨਹੀਂ।
ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਅਸੈਂਬਲੀ ਵਿੱਚ ਜਲਾਲਾਬਾਦ ਇਲੈਕਸ਼ਨ ਲੜਨ ਗਏ ਸੀ ਤੁਸੀਂ ਸੁਖਬੀਰ ਬਾਦਲ ਦੇ ਖਿਲਾਫ, ਤੇ ਇਹਦਾ ਮਤਲਬ ਹੈ ਕਿ ਤੁਸੀਂ ਸੁਖਬੀਰ ਬਾਦਲ ਨੂੰ ਜਿਤਾਉਣ ਗਏ ਸੀਗੇ? ਜਿਹੜਾ ਮੇਰੇ ਤੇ ਇਲਜ਼ਾਮ ਲਾਉਂਦਾ ਕਿ ਮੈਂ ਬਠਿੰਡਾ ਲੜਨ ਜਾ ਰਿਹਾ ਕਿ ਮੈਂ ਹਰਸਿਮਰਤ ਨੂੰ ਜਿਤਾਊਂ, ਬਠਿੰਡਾ ਅਸੀਂ ਇਸ ਲਈ ਚੁਣਿਆ ਕਿਉਂਕਿ ਉਹ ਤਾਕਤਵਰ ਕਰਪਟ ਪਰਿਵਾਰਾਂ ਦੀ ਸੀਟ ਆ, ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਜਿਹੜੇ ਲੋਕ ਭ੍ਰਿਸ਼ਟਾਚਾਰ ਦੇ ਮੁਜੱਸਮੇ ਨੇ, ਬਾਦਲ ਦਾ ਪਰਿਵਾਰ, ਮੈਂ ਉਹਨੂੰ ਚੁਣੌਤੀ ਦੇਣ ਵਾਸਤੇ ਜਾ ਰਿਹਾ। ਮੈਂ ਕਿਸੇ ਦੀ ਮਦਦ ਕਰਨ ਨਹੀਂ ਜਾ ਰਿਹਾ। ਇਹ ਸਾਰੇ ਬੇਬੁਨਿਆਦ ਗੱਲ ਨੇ।
ਇਸ ਮੌਕੇ ਖਹਿਰਾ ਨੇ ਕਿਹਾ ਕਿ ਇਸ ਦਾ ਮਤਲਬ ਤਾਂ ਇਹ ਹੋਇਆ ਕਿ ਅਗਰ ਮੈਂ ਬਠਿੰਡਾ ਹਰਸਿਮਰਤ ਨੂੰ ਫਾਇਦਾ ਦੇਣ ਲਈ ਜਾ ਰਿਹਾ ਹਾਂ ਤਾਂ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਨੂੰ ਅਸੀਂ ਬੀਬੀ ਜਗੀਰ ਕੌਰ ਨੂੰ ਜਿਤਾਉਣ ਲਈ ਖੜਾ ਕੀਤਾ ਹੈ।
ਅਗਰ ਇਹ ਤਰਕ ਹੈ ਤੇ ਫਿਰ ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਖਡੂਰ ਸਾਹਿਬ ਵਿੱਚ ਜਿਹੜੀ ਬੀਬੀ ਪਰਮਜੀਤ ਕੌਰ ਖਾਲੜਾ ਅਸੀਂ ਖੜੀ ਕੀਤੀ ਆ, ਉਹ ਅਲਟੀਮੇਟਲੀ ਬੀਬੀ ਜਗੀਰ ਕੌਰ ਨੂੰ ਜਿਤਾਉਣ ਵਾਸਤੇ ਖੜੀ ਕੀਤੀ। ਇਹੀ ਤਰਕ ਹੋਊਗਾ ਨਾ। ਜੇ ਮੈਂ ਹਰਸਿਮਰਤ ਕੌਰ ਨੂੰ ਜਿਤਾਊਂਗਾ ਬਠਿੰਡੇ 'ਚ, ਤਾਂ ਫਿਰ ਮੈਂ ਬਾਕੀ ਸੀਟਾਂ ਦੇ ਵੀ ਉਮੀਦਵਾਰ ਖੜੇ ਕਰਕੇ ਅਕਾਲੀ ਦਲ ਨੂੰ ਜਿਤਾਊਂਗਾ। ਇਸ ਲਈ ਇਹਦੇ ਨਾਲੋਂ ਹਾਸੋਹੀਣੀ ਤੇ ਇਹਦੇ ਨਾਲੋਂ ਫਜ਼ੂਲ ਬੇਬੁਨਿਆਦ ਇਲਜ਼ਾਮ ਨਹੀਂ ਹੋ ਸਕਦਾ। ਇਹਨੂੰ ਮੈਂ ਸਿਰੇ ਤੋਂ ਨਕਾਰਦਾ ਵਾਂ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।